ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ S D P T V news. ਬੀਤੇ ਦਿਨ ਭਾਗੋਵਾਲ ਵਿਖੇ ਛਿੰਝ ਮੇਲਾ ਕਰਾਇਆ ਗਿਆ, ਜਿਸ ਵਿੱਚ ਬਲਬੀਰ ਸਿੰਘ ਪੰਨੂ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਮੌਕੇ ਕਮੇਟੀ ਦੇ ਚੇਅਰਮੈਨ ਲਖਬੀਰ ਸਿੰਘ ਭਾਗੋਵਾਲੀਆ, ਮੇਲਾ ਕਮੇਟੀ ਪ੍ਰਬੰਧਕ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਪਲਵਿੰਦਰ ਸਿੰਘ ਵੱਲੋਂ ਮੇਲੇ ਦਾ ਆਯੋਜਿਤ ਕੀਤਾ ਗਿਆ। ਇਸ ਦੌਰਾਨ ਦੇਸ਼ ਵਿਦੇਸ਼ ਵਿੱਚੋਂ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਖਿਡਾਰੀਆਂ ਨੂੰ ਸਨਮਾਨਿਤ ਕੀਤਾ। ਇਸ ਮੌਕੇ ਪੰਜਾਬੀ ਕਲਾਕਾਰ ਆਪਣੇ ਗੀਤਾਂ ਰਾਹੀਂ ਲੋਕਾਂ ਦਾ ਮਨੋਰੰਜਨ ਕੀਤਾ।
ਮੈਂ ਬਟਾਲੇ ਤੋਂ ਤਰਨ ਕਲਸੀ, ਮੇਰੇ ਸਤਿਕਾਰਯੋਗ ਵੱਡੇ ਬ੍ਰਦਰ ਸਰਦਾਰ ਅਮਨ ਸ਼ੇਰ ਸਿੰਘ ਜੀ ਸ਼ਹਿਰੀ ਕਲਸੀ, ਜੋ ਕਿ ਬਟਾਲੇ ਤੋਂ ਐਮਐਲਏ ਸੇਵਾ ਨਿਭਾ ਰਹੇ ਨੇ, ਅੱਜ ਭਾਗੋਵਾਲ ਛਿੰਝ ਦਾ ਮੇਲਾ ਕਰਾਇਆ ਗਿਆ। ਸੋ ਵੇਖ ਕੇ ਬਹੁਤ ਹੀ ਵਧੀਆ ਲੱਗਾ, ਕਿਉਂਕਿ ਹਰ ਸਾਲ ਦੀ ਤਰ੍ਹਾਂ ਹਰ ਵਾਰੀ ਇੱਥੇ ਜਿਹੜਾ ਕਰਾਊਡ ਆ, ਜਿਹੜੇ ਮੰਨਣ ਵਾਲੇ ਲੋਕ ਆ, ਜਿਹੜੇ ਆਲੇ ਦੁਆਲੇ ਸ਼ਹਿਰਾਂ ਦੇ ਲੋਕ ਆ, ਉਹ ਵੱਧ ਤੋਂ ਵੱਧ ਚੜ੍ਹ ਕੇ ਆਉਂਦੇ ਆ। ਸੋ ਮੈਂ ਇਹੀ ਲੋਕਾਂ ਨੂੰ ਮੈਸੇਜ ਦੇਣਾ ਚਾਹੂੰਗਾ ਕਿ ਆਪਾਂ ਇੱਕ ਚੰਗੇ ਰਾਹ ਤੇ ਚੱਲੀਏ।
ਜਿੰਨੇ ਮੇਰੇ ਭਰਾ ਮੇਰੇ ਨਾਲ ਵੀ ਆ, ਬੇਨਤੀ ਆ ਵੀਰ ਬਣ ਕੇ, ਕਿਉਂਕਿ ਕਾਰਨ ਤੇ ਗੱਲ ਇਹ ਆ ਕਿ ਤੁਸੀਂ ਮੇਰੇ ਭਰਾ ਹੋ, ਤੇ ਜੇ ਤੁਹਾਨੂੰ ਕਿਸੇ ਨੇ ਗੱਲ ਕੀਤੀ ਤੇ ਮੇਰਾ ਦੁੱਖ ਲੱਗੂਗਾ, ਤੇ ਭਰਾ ਇਹ ਵੀ ਮੇਰੇ ਆ ਤੇ ਮੇਰਾ ਆਪਣਾ ਹੀ ਪਿੰਡ ਆ, ਆਪਾਂ ਤਾਂ ਇਕੱਠੇ ਆ ਮੇਰੀ ਜਾਨ, ਇੱਥੇ ਜਾ ਕੇ ਵੀ ਇਕੱਠੇ, ਅੱਗੇ ਜਾ ਕੇ ਵੀ ਬਹਿਣਾ।
ਤੇ ਮੈਂ ਕਮੇਟੀ ਦਾ ਧੰਨਵਾਦ ਦਿਲੋਂ ਕਰਦਾ, ਜਿਹੜੇ ਕਿ ਹਰ ਸਾਲ ਵਾਂਗੂ ਇੰਨੀ ਗਰਮੀ 'ਚ ਇੰਨੀ ਮਿਹਨਤ ਦੇ ਨਾਲ ਇੱਕ ਇਮਾਨਦਾਰੀ ਵਾਂਗੂ ਗਾਂਹ ਦੀ ਗਾਂਹ ਇਕੱਠ ਵਧਾਈ ਜਾਣ ਡੇ ਆ। ਸੋ ਕਿਉਂਕਿ ਇੱਕ ਬਹੁਤ ਵੱਡਾ ਕੰਮ ਹੁੰਦਾ ਜਿਹੜਾ ਸਾਨੂੰ ਪੀਰਾਂ ਫਕੀਰਾਂ ਦੀਆਂ ਯਾਦਾਂ 'ਚ ਤਾਜ਼ਾ ਰੱਖਦਾ ਵਾ, ਇਹ ਜਿਹੜੇ ਮੇਲੇ ਆਉਂਦੇ ਆ।
ਸੋ ਮੈਂ ਕਿਸੇ ਬਗਾਨੇ ਨੂੰ ਨਹੀਂ ਕਹਿ ਸਕਦਾ, ਪਰ ਜਿਹੜੇ ਮੇਰੇ ਨਾਲ ਆਏ ਆ ਉਹਨਾਂ ਤੇ ਮੈਂ ਹੱਕ ਰੱਖਦਾ, ਕਿਉਂਕਿ ਉਹ ਮੇਰੇ ਭਰਾ ਆ, ਉਹਨਾਂ ਨੂੰ ਮੈਂ ਕਹਿ ਸਕਦਾ।
ਸੋ ਇਸ ਕਰਕੇ ਵੱਖਰੀਆਂ ਵੱਖਰੀਆਂ ਖੇਡਾਂ ਹੁੰਦੀਆਂ ਨੇ। ਸੋ ਇੱਕ ਵਾਰੀ ਫਿਰ ਮੈਂ ਆਪਣੇ ਵੱਲੋਂ ਮੇਰੇ ਸਤਿਕਾਰਯੋਗ ਵੱਡੇ ਬ੍ਰਦਰ ਸਰਦਾਰ ਅਮਨ ਸ਼ੇਰ ਸਿੰਘ ਜੀ ਸ਼ਹਿਰੀ ਕਲਸੀ, ਜੋ ਕਿ ਬਟਾਲੇ ਦੇ ਐਮਐਲਏ ਨੇ, ਅੱਜ ਉਹਨਾਂ ਨੇ ਆਉਣਾ ਸੀ, ਸੋ ਚੰਡੀਗੜ੍ਹ ਕੰਮ ਪੈਣ ਨਾਲ ਮੇਰੀ ਹਾਜ਼ਰੀ ਲਵਾਈ ਆ।
ਜਿਹੜੇ ਛੋਟੇ ਆ ਮੈਂ ਝਿੜਕ ਵੀ ਸਕਦਾ, ਵੱਡਿਆਂ ਨੂੰ ਵੀ ਕਹਿ ਸਕਦਾ ਕਿ ਭਰਾ ਬਣ ਕੇ ਰਿਕਵੈਸਟ ਆ, ਬੇਨਤੀ ਆ, ਤੁਹਾਨੂੰ ਹੀ ਕਹਿ ਸਕਦਾ, ਬਗਾਨੇ ਨੂੰ ਨਹੀਂ। ਆਓ ਵੈਰ ਕਿੰਨੇ ਹੋ ਗਏ ਨਹੀਂ ਉਹ ਕੀਤੀ ਗਿਣਤੀ, ਤੇ ਕਿੰਨੀ ਜੁਗਤ ਭਰੀ ਨਹੀਂ ਹੋਣੀ।
ਸੋ ਇਸ ਕਮੇਟੀ ਨੂੰ, ਇਸ ਛਿੰਝ ਦੇ ਮੇਲੇ ਨੂੰ ਮੇਰੀ ਹਾਜ਼ਰੀ ਪ੍ਰਵਾਨ ਕਰਿਓ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਕਬੱਡੀ club U S A, Mahavir kabaddi club Kotli Surat Malli
ਬੰਦ ਮਾਰਿਓ ਮਾੜੀ ਜਿਹੀ ਆਵਾਜ਼।
ਕਿਹਨੂੰ?
ਔਰ ਬਾਬਾ ਬਿਧੀ ਚੰਦ ਕਬੱਡੀ ਕਲੱਬ ਸ਼ੇਰ ਸਿੰਘ। ਇਹ ਚਾਰ ਕਲੱਬਾਂ ਨੇ, ਚਾਰਾਂ ਕਲੱਬਾਂ ਦੇ ਕਪਤਾਨਾਂ ਨੂੰ ਬੇਨਤੀ ਆ ਕਿ ਖੇਡ ਦੇ ਮੈਦਾਨ 'ਚ ਐਂਟਰੀ ਕਰ ਦੇਣ ਤਾਂ ਕਿ ਟਾਈਆਂ ਪਾ ਸਕੀਏ ਔਰ ਮੈਚਾਂ ਦੀ ਸ਼ੁਰੂਆਤ ਕਰ ਸਕੀਏ। ਪਹਿਲਾ ਜਿਹੜਾ ਛੋਟਾ ਮੈਚ ਹੋਣ ਜਾ ਰਿਹਾ ਏ।
ਕਰ ਲੋ, ਗਰਮੀ ਦਾ ਸਬਰ ਲੈਣ ਦੇ ਜੇ ਫਿਰ।
ਇਹ ਛੋਟਾ ਮੈਚ ਸ਼ੱਬਾ ਜੀ, ਇੱਕ ਪਾਸੇ ਜੱਟ ਦੀ ਟੀਮ ਹੈ, ਦੂਜੇ ਪਾਸੇ ਨਾਰਵੇ ਦੀ।
ਚਲੋ ਕਰੋ ਬਹੁ ਸ਼ੁਰੂ, ਦੇਣਾ ਵਾ ਟੀਮਾਂ ਟਾਮਾਂ ਸ਼ੁਰੂ ਕਰਨੀਆਂ।
ਸਭ ਤੋਂ ਪਹਿਲਾਂ ਦੀ ਪ੍ਰਬੰਧਕ ਕਮੇਟੀ ਜੋ ਮੇਲਾ ਕਮੇਟੀ ਆ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਉਹਨਾਂ ਨੂੰ। ਪਿੰਡ ਭਾਗੋਵਾਲ ਵਾਸੀਆਂ ਨੂੰ, ਸਾਡੇ ਇਲਾਕਾ ਵਾਸੀਆਂ ਨੂੰ ਮੈਂ ਅੱਜ ਮੇਲੇ ਦੀਆਂ, ਬਾਬਾ ਮਤਹਿਰ ਸਾਹਿਬ ਜੀ ਜੋ ਸਾਲਾਨਾ ਮੇਲਾ, ਉਹਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ।
ਤੇ ਨਾਲ ਨਾਲ ਮੈਂ ਆਸ ਵੀ ਕਰਦਾ ਵੀ ਸਾਡੀ ਜੋ ਸੰਗਤ ਹੈ ਗੁਰਦਾਸਪੁਰ ਇਲਾਕੇ ਦੀ ਰਹਿਣ ਵਾਲੀ, ਇੱਥੋਂ ਬੜੀ ਸਿੱਖ ਮੱਤ ਮਿਲਦੀ ਹੈ।
ਹਾਂਜੀ, ਵਾਹਿਗੁਰੂ ਕਬੱਡੀ ਕਲੱਬ ਰਾਜਾ ਰਾਮ ਗੁਰਦਾਸਪੁਰ ਦਾ ਤੇ ਕੋਟ ਦੀ ਸੂਰਤ ਮੱਲੀ ਦਾ ਮੁਕਾਬਲਾ ਹੋਵੇਗਾ।
ਬੜੇ ਵਧੀਆ ਕਲਾਕਾਰ ਭਰਾ ਵੀ ਆਏ ਨੇ, ਆਪਣੇ ਸ਼ਬਦਾਂ ਦੇ ਨਾਲ ਬੜੇ ਸੋਹਣੇ ਬਿਆਨ ਕਰ ਰਹੇ ਨੇ। ਸਾਡੇ ਜਿੰਨੇ ਵੀ ਅੱਜ ਕਬੱਡੀ ਖਿਡਾਰੀ, ਹੋਰ ਵੀ ਜਿੰਨੇ ਸਾਡੇ ਪੁਲਿਸ ਮੁਲਾਜ਼ਮ, ਜਿਨ੍ਹਾਂ ਜਿਨ੍ਹਾਂ ਨੇ ਵੀ ਅੱਜ ਯੋਗਦਾਨ ਪਾਇਆ, ਮੈਂ ਉਹਨਾਂ ਦਾ ਬਹੁਤ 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 ਧੰਨਵਾਦ ਕਰਦਾ।
ਪਹਿਲੇ ਮੁਕਾਬਲੇ ਦੀਆਂ ਟੀਮਾਂ ਨੂੰ ਬੇਨਤੀ ਆ, ਵਾਹਿਗੁਰੂ ਕਬੱਡੀ ਕਲੱਬ
ਔਰ ਨਾਲ ਨਾਲ ਮੈਂ ਭਾਗੋਵਾਲ ਨੂੰ ਪਹਿਲੋਂ ਵੀ ਮੈਂ ਪਿੰਡ ਭਾਗੋਵਾਲ ਨੂੰ ਕਿਹਾ ਸੀ ਕਿ ਗੁਰਦਾਸਪੁਰ ਦਾ ਵੱਡਾ ਪਿੰਡ ਹੈ, ਹਲਕਾ ਫਤਿਹਗੜ੍ਹ ਚੂੜੀਆਂ ਦਾ ਸਭ ਤੋਂ ਵੱਡਾ ਪਿੰਡ ਹੈ।
ਔਰ ਕੋਟ ਦੀ ਸੂਰਤ ਮੱਲੀ ਕਬੱਡੀ ਕਲੱਬ ਨੂੰ ਬੇਨਤੀ ਆ ਕਿ ਜਲਦੀ ਤੋਂ ਜਲਦੀ ਖੇਡ ਦੇ ਮੈਦਾਨ 'ਚ ਐਂਟਰੀ ਕਰ ਦੇਣਾ। ਪਹਿਲੇ ਮੁਕਾਬਲੇ ਵਾਸਤੇ ਪਹਿਲੀਆਂ ਟੀਮਾਂ ਜਿਹੜੀਆਂ ਅਨਾਉਂਸ ਕਰ ਦਿੱਤੀਆਂ ਨੇ, ਕਿਰਪਾ ਕਰਕੇ ਬਿਨਾਂ ਦੇਰੀ ਆਪਾਂ ਜਲਦੀ ਤੋਂ ਜਲਦੀ ਖੇਡ ਦੇ ਮੈਦਾਨ 'ਚ ਐਂਟਰੀ ਕਰ ਦਈਏ।
ਪਿੰਡ ਨੂੰ ਮੈਂ ਵਧੀਆ ਡਿਵੈਲਪਮੈਂਟ ਦੇ ਵਿੱਚ ਮੈਂ ਵਧੀਆ ਉੱਚੇ ਲੈਵਲ ਤੇ ਇਸ ਪਿੰਡ ਦਾ ਡਿਵੈਲਪਮੈਂਟ ਕਰਾਂਗਾ। ਤੇ ਲਾਸਟ ਵਿੱਚ ਮੈਂ ਪਰਮਾਤਮਾ ਅੱਗੇ ਇਹ ਅਰਦਾਸ ਕਰਦਾ ਵੀ ਪਰਮਾਤਮਾ ਪਿੰਡ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਪਹਿਲਾ ਮੁਕਾਬਲਾ ਵਾਹਿਗੁਰੂ ਕਲੱਬ ਰਾਜਾ ਰਾਮ।
ਮੰਗਾਂ ਵੇਖੋ ਜੀ, ਥੋੜ੍ਹੇ ਸਮੇਂ ਤੱਕ ਪੰਚਾਇਤਾਂ ਬਣਨ ਵਾਲੀਆਂ ਮੰਗਾਂ ਮੈਂ ਆਪ ਹੀ ਵੈਸੇ ਸੋਚ ਕੇ ਬੈਠਾ।
ਹਾਂਜੀ, ਕੋਚ ਸਾਹਿਬਾਨਾਂ ਨੂੰ ਬੇਨਤੀ ਕਰਦੇ ਆ
ਨਹੀਂ, ਸਮਾਧ ਦੀ ਦੱਸ ਦਿਓ ਮੈਂ।
ਜੋ ਅੱਜ ਮੈਂ ਮੰਗ ਰੱਖੀ ਹੈ, ਉਹਨਾਂ ਮੰਗਾਂ ਬਾਰੇ ਮੈਂ ਆਪ ਹੀ ਸੋਚ ਕੇ ਬੈਠਾ।
ਵੀ ਦੂਜੀਆਂ ਟੀਮਾਂ ਦੇ ਕੋਚ ਆ ਗਏ। ਹਾਂਜੀ, ਵਾਹਿਗੁਰੂ ਕਬੱਡੀ ਕਲੱਬ ਦੇ ਕੋਟ ਦੀ ਸੂਰਤ ਮੱਲੀ ਮੋਖੀ ਸ਼ਿਕਾਰ ਮਾਛੀਆ ਕੋਚ ਆ ਕੋਟ ਦੀ ਸੂਰਤ ਮੱਲੀ ਔਰ ਵਾਹਿਗੁਰੂ ਕਬੱਡੀ ਕਲੱਬ ਦੇ ਬੱਲੀ ਡਾਕਟਰ ਸਾਹਿਬ ਨੂੰ ਬੇਨਤੀ ਆ ਕਿ ਜਲਦੀ ਖੇਡ ਦੇ ਮੈਦਾਨ 'ਚ ਐਂਟਰੀ ਕਰ ਦੇਣ ਤਾਂ ਕਿ ਟਾਈਆਂ ਪਾ ਸਕੀਏ।
ਸਤਿਕਾਰਯੋਗ ਸਾਡਾ ਵੀਰ ਇੱਕ ਸਾਡੇ ਬਜ਼ੁਰਗ ਕੋਲਾ ਪਹਿਲਵਾਨ ਜੀ, ਜੋ ਪਿੰਡ ਭਾਗੋਵਾਲ ਤੇ ਸਾਨੂੰ ਉਹਨਾਂ ਨੇ ਸਾਡਾ ਵਰਲਡ ਦੇ ਵਿੱਚ ਪਿੰਡ ਦਾ, ਸਾਡੇ ਇਲਾਕੇ ਦਾ ਨਾਂ ਰੋਸ਼ਨ ਕੀਤਾ ਸੀ, ਪੰਜਾਬ ਦਾ, ਜ਼ਿਲ੍ਹੇ ਦਾ। ਤੇ ਮੈਨੂੰ ਅੱਜ ਪਿੰਡ ਵਾਸੀਆਂ ਨੇ ਦੱਸਿਆ ਹੈ ਤੇ ਮੈਂ ਪਿੰਡ ਵਾਸੀਆਂ ਨਾਲ ਸਾਂਝਾ ਕੀਤਾ ਵਿਚਾਰ ਵੀ ਜੋ ਵੀ ਮੇਰੇ ਵੱਲੋਂ ਸੇਵਾ ਹੋਊਗੀ ਉਹਨਾਂ ਦੀ ਯਾਦ ਦੇ ਵਿੱਚ, ਜੋ ਵੀ ਪਿੰਡ ਦੇ ਵਿੱਚ ਤੁਸੀਂ ਬਣਾਉਣਾ ਚਾਹੁੰਦੇ ਹੋਵੋਗੇ ਤੇ ਮੈਂ ਹਾਜ਼ਰ ਹਾਂ।
ਬੇਨਤੀ ਆ ਦੋਨਾਂ ਟੀਮਾਂ ਦੇ ਕੋਚ ਸਾਹਿਬਾਨਾਂ ਨੂੰ ਜਾਂ ਉਹਨਾਂ ਦੇ ਸੀਨੀਅਰ ਪਲੇਅਰਾਂ ਨੂੰ, ਆਪਾਂ ਟਾਈਆਂ ਪਾਉਣ ਲੱਗੇ ਆ ਤੇ ਟੀਮਾਂ ਜਲਦੀ ਤੋਂ ਜਲਦੀ ਖੇਡ ਦੇ ਮੈਦਾਨ 'ਚ ਐਂਟਰੀ ਕਰ ਜਾਣਾ ਉਹਨਾਂ ਦੇ ਕੋਚ ਸਾਹਿਬ।
ਮੇਰੇ ਕੋਲ ਜਦੋਂ ਮਰਜ਼ੀ ਆ ਜਾਣਾ, ਮੈਂ ਸੇਵਾ ਦੇਣ ਨੂੰ ਹਾਜ਼ਰ ਹਾਂ। ਔਰ ਪ੍ਰਬੰਧਕ ਕਮੇਟੀ ਨੂੰ ਮੈਂ ਅੱਗੇ ਤੋਂ ਹੋਰ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਅੱਗੇ ਤੋਂ ਜੇ ਕੋਈ ਥੋੜ੍ਹੀ ਬਹੁਤੀ ਕਮੀ ਰਹਿ ਗਈ ਹੋਵੇ, ਉਸ ਕਮੀ ਨੂੰ ਆਪਾਂ ਦੇਖਣਾ ਹੈ, ਬੜੀ ਬਰੀਕੀ ਦੇ ਵਿੱਚ ਦੇਖਣਾ, ਤਾਂ ਜੋ ਸਾਡੇ ਸਮਾਜ ਦੇ ਵਿੱਚ ਸੋਧ ਦੇਣ ਵਾਸਤੇ, ਸਾਡੇ ਯੂਥ ਨੂੰ ਸਿੱਖਿਆ ਦੇਣ ਵਾਸਤੇ ਕੋਈ ਚੰਗਾ ਕੋਈ ਹੋਰ ਉਪਰਾਲਾ ਕਰ ਸਕੀਏ ਤਾਂ ਅੱਗੇ ਜ਼ਰੂਰ ਕਰ ਸਕੀਏ।
ਕੋਚ ਸਾਹਿਬਾਨਾਂ ਨੂੰ ਬੇਨਤੀ ਆ, ਕੋਟ ਦੀ ਸੂਰਤ ਮੱਲੀ ਤੇ ਵਾਹਿਗੁਰੂ ਕਬੱਡੀ ਕਲੱਬ ਦੇ ਸੀਨੀਅਰ ਪਲੇਅਰ ਜਾਂ ਕੋਚਾਂ ਨੂੰ ਦੇ ਵਿੱਚ ਜਾ ਕੇ ਢੋਲਕੀ ਸੁਆਦਲੀ ਦਾਲ ਵੇਖੀ, ਮੇਲਾ ਹੋਵੇਗਾ ਦਿਨ ਪੰਜਾਬ ਦੇ ਅੰਦਰ, ਤੇ ਜਿਹੜੇ ਦਿਨ ਨਾਲ ਕਬੱਡੀ ਦੀ ਪੈਂਦੀ ਧਮਾਲ ਵੇਖੀ, ਤੇ ਜਿਹੜੇ ਦਿਨ ਨਾਲ ਕਬੱਡੀ ਦੀ ਪੈਂਦੀ ਧਮਾਲ ਵੇਖੀ।
ਅੱਜ ਬਾਬੇ ਮਤਹਿਰ ਸ਼ਾਹ ਵਲੀ ਜੀ ਦੇ ਮੇਲੇ ਤੇ ਸਮੂਹ ਸੰਗਤਾਂ ਦਾ ਤੇ ਪੰਨੂ ਜੀ ਤੇ ਮੇਲਾ ਕਮੇਟੀ ਦਾ ਤੇ ਖਾਸ ਕਰਕੇ ਸਾਡੇ ਖਾਲਸਾ ਏਡ ਵਾਲੇ ਕਾਹਲੋਂ ਸਾਹਿਬ ਆਏ ਆ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਨੇ ਅੱਜ ਪਹੁੰਚ ਕੇ ਜਿੱਥੇ ਇਸ ਮੇਲੇ ਨੂੰ ਚਾਰ ਚੰਨ ਲਾਏ ਆ, ਉੱਥੇ ਪੰਨੂ ਸਾਹਿਬ ਨੇ ਵੀ ਅੱਜ ਸਾਰੀਆਂ ਹੀ ਤਕਰੀਬਨ ਸਾਡੀਆਂ ਮੰਗਾਂ ਮੰਨ ਲਈਆਂ। ਉਹਨਾਂ ਆਪਣੇ ਆਪ ਹੀ ਕੋਲਾ ਸਿੰਘ ਪਹਿਲਵਾਨ ਦੀ ਸਮਾਧ ਲਈ ਉਹਨਾਂ ਨੇ ਕਿਹਾ ਕਿ ਭਾਵੇਂ ਦੋ ਚਾਰ ਦੋ ਲੱਖ ਲੱਗੇ, ਭਾਵੇਂ ਚਾਰ ਲੱਖ ਲੱਗੇ, ਉਹ ਮੈਂ ਆਪਣੇ ਜਿੱਦਾਂ ਮਰਜ਼ੀ ਪ੍ਰਬੰਧ ਕਰਾਂ ਮੈਂ ਕਰੂੰਗਾ। ਬਾਕੀ ਰਹੀ ਮੇਲਾ ਕਮੇਟੀ ਦੀ ਗੱਲ, ਮੇਲਾ ਕਮੇਟੀ ਦੇ ਵਿੱਚ ਕੁਲਵਿੰਦਰ ਸਿੰਘ ਬਲਾਕ ਪ੍ਰਧਾਨ, ਸਾਡੇ ਦਿਲਬਾਗ ਸਿੰਘ ਜੀ ਸ਼ਾਹ, ਮੰਗਾ ਜੀ ਜਿਹੜੇ ਮੈਂਬਰ ਪੰਚਾਇਤ ਆ, ਉਹਨਾਂ ਦੀ ਸਿਰ ਤੋੜ ਮਿਹਨਤ ਆ। ਤਰਲੋਚਨ ਸਿੰਘ ਜੀ ਜਿਹੜੇ ਸਾਡੇ ਪ੍ਰਧਾਨ ਆ, ਵਾਈਸ ਚੇਅਰਮੈਨ ਆ, ਉਹਨਾਂ ਦੀ ਵੀ ਬੜੀ ਸਿਰ ਤੋੜ ਮਿਹਨਤ ਰਹੀ ਆ ਕਿ ਉਹਨਾਂ ਨੇ ਮੇਲੇ ਨੂੰ ਇਸ ਵੇਲੇ ਕਾਮਯਾਬ ਕੀਤਾ। ਤੇ ਅੱਜ ਦਾ ਜਿਹੜਾ ਮੇਲਾ ਹੈ ਬਹੁਤ ਭਰਿਆ, ਕੱਲ੍ਹ ਨਾਲੋਂ ਵੀ ਵੱਧ ਭਰਿਆ। ਹੁਣ ਜਿਹੜੀ ਮਾਲੀ ਦੀ ਕੁਸ਼ਤੀ ਹੋਣੀ ਆ, ਉਹ ਵੀ ਸਾਰਿਆਂ ਨੇ ਲੋਕਾਂ ਨੇ ਵੇਖਣੀ ਆ। ਤੇ ਮੈਂ ਇਸ ਸਮੇਂ ਆਪਣੇ ਸਵਰਗਵਾਸੀ ਪਹਿਲਵਾਨ ਮਹਿੰਦਰ ਸਿੰਘ ਦੀ ਯਾਦ ਦੇ ਵਿੱਚ ਜਿੱਥੇ ਬੂਟਿਆਂ ਦਾ ਲੰਗਰ ਲਾਇਆ, ਉੱਥੇ ਮੈਂ ਨਾਲ ਨਾਲ ਖਲੀਫਾ ਪਹਿਲਵਾਨ ਜਿਹੜੇ ਉਹਨਾਂ ਦੇ ਸਮੇਂ ਦੇ ਪਹਿਲਵਾਨ ਰਹੇ ਆ, ਉਹਨਾਂ ਨੂੰ ਨਗਦ ਇਨਾਮ ਤੇ ਨਾਲ ਟਰੋਫੀਆਂ ਦੇ ਕੇ ਵੀ ਸਨਮਾਨਿਤ ਕਰਵਾਉਣਾ ਪੰਨੂ ਸਾਹਿਬ ਦੇ ਕੋਲੋਂ। Thank you.
ਸਾਡੇ ਮੁੱਖ ਮਹਿਮਾਨ।